ਕਾਫੀ ਲੋਕਾਂ ਲਈ PASSIVE INCOME generate ਕਰਨਾ ਕਿਸੇ ਸੁਪਨੇ ਤੋਂ ਘੱਟ ਨਹੀਂ ਹੁੰਦਾ। ਅਸੀਂ ਕਈ ਵਾਰ ਇਹ ਸੁਣਦੇ ਹਾਂ ਕਿ PASSIVE INCOME create ਕਰਕੇ ਅਸੀਂ ਘੱਟ ਮਿਹਨਤ ਨਾਲ ਜ਼ਿਆਦਾ ਪੈਸੇ ਕਮਾ ਸਕਦੇ ਹਾਂ, ਪਰ ਲੋਕ ਇਹ ਸਭ ਜਾਣਦੇ ਹੋਏ ਵੀ PASSIVE INCOME ਦੇ ਸੋਰਸ ਜਨਰੇਟ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਇਸ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਨੀ ਹੈ। ਨਾ ਤਾਂ ਇਹ ਸਾਨੂੰ ਸਕੂਲ ਵਿੱਚ ਸਿਖਾਇਆ ਜਾਂਦਾ ਹੈ, ਨਾ ਹੀ ਸਾਡੇ ਪੇਰੈਂਟਸ ਸਾਨੂੰ ਦੱਸਦੇ ਹਨ। ਸਗੋਂ ਸਾਨੂੰ ਲਾਈਫ ਜੀਣ ਦਾ ਸਿਰਫ ਇੱਕ ਹੀ ਤਰੀਕਾ ਦੱਸਿਆ ਜਾਂਦਾ ਹੈ, ਉਹ ਹੈ ਜੌਬ। ਇਸ ਤੋਂ ਇਲਾਵਾ ਕਿਸੇ ਹੋਰ ਸੋਰਸ ਦੀ ਕੋਈ ਗੱਲ ਹੀ ਨਹੀਂ ਕਰਦਾ। Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ ਉਹਨਾਂ ਪੰਜ PASSIVE INCOME IDEAS ਬਾਰੇ ਜਾਣੋਗੇ, ਜਿਸ ਵਿੱਚ ਤੁਸੀਂ ਬਿਨਾਂ ਜ਼ਿਆਦਾ ਮਿਹਨਤ ਕੀਤੇ ਬਹੁਤ ਜ਼ਿਆਦਾ ਪੈਸੇ ਕਮਾ ਸਕਦੇ ਹੋ। ਅੱਜ ਦਾ ਇਹ ਐਪੀਸੋਡ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲਾ ਹੈ, ਇਸ ਲਈ ਇਸ ਦੇ ਹਰ ਪੁਆਇੰਟ ਨੂੰ ਬਹੁਤ ਧਿਆਨ ਨਾਲ ਸਮਝਣਾ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਜੋ ਲੋਕ Investor Punjab ਵਿੱਚ ਨਵੇਂ ਹਨ, ਉਹ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਇੱਥੇ ਤੁਹਾਨੂੰ ਸਟਾਕ ਮਾਰਕੀਟ ਵਿੱਚ ਕਿਵੇਂ ਪੈਸੇ ਲਗਾਉਣੇ ਹਨ, ਇਸ ਬਾਰੇ ਦੱਸਿਆ ਜਾਵੇਗਾ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ PASSIVE INCOME ਦਾ ਮਤਲਬ ਕੀ ਹੁੰਦਾ ਹੈ। ਇਸ ਗੱਲ ਦਾ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਇਨਕਮ ਦੋ ਤਰ੍ਹਾਂ ਦੀ ਹੁੰਦੀ ਹੈ, ਐਕਟਿਵ ਇਨਕਮ ਅਤੇ PASSIVE INCOME। Active income ਉਹ ਹੁੰਦੀ ਹੈ, ਜਦੋਂ ਤੱਕ ਤੁਸੀਂ ਕੰਮ ਕਰਦੇ ਰਹਿੰਦੇ ਹੋ, ਉਦੋਂ ਤੱਕ ਤੁਹਾਨੂੰ ਪੈਸਾ ਮਿਲਦਾ ਰਹਿੰਦਾ ਹੈ, ਪਰ ਜੇ ਕਿਸੇ ਕਾਰਨ ਕਰਕੇ ਤੁਹਾਡਾ ਪੈਸਾ ਬੰਦ ਹੋ ਜਾਂਦਾ ਹੈ ਤਾਂ ਤੁਹਾਨੂੰ ਪੈਸਾ ਮਿਲਣਾ ਵੀ ਬੰਦ ਹੋ ਜਾਵੇਗਾ। PASSIVE INCOME ਉਹ ਹੁੰਦੀ ਹੈ ਜਿਸ ਵਿੱਚ ਸਾਨੂੰ ਪੈਸਾ ਕਮਾਉਣ ਲਈ ਜ਼ਿਆਦਾ ਇਨਵੋਲਵ ਨਹੀਂ ਹੋਣਾ ਪੈਂਦਾ। ਮਤਲਬ PASSIVE INCOME ਕਮਾਉਣ ਲਈ ਤੁਹਾਨੂੰ ਹਰ ਸਮੇਂ ਕੰਮ ਕਰਨ ਦੀ ਲੋੜ ਨਹੀਂ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੋਈ ਕੰਮ ਹੀ ਨਹੀਂ ਕਰਨਾ। ਤੁਹਾਨੂੰ ਕੁਝ ਨਾ ਕੁਝ ਟਾਈਮ ਤਾਂ ਇੱਥੇ ਦੇਣਾ ਹੀ ਪਵੇਗਾ, ਤਾਂ ਜੋ ਇਸ PASSIVE INCOME source ਨੂੰ ਤੁਸੀਂ ਮੈਨੇਜ ਕਰ ਸਕੋ। ਹੁਣ ਤੁਹਾਨੂੰ ਦੱਸਦੇ ਹਾਂ ਕਿ PASSIVE INCOME generate ਕਰਨ ਦੇ ਕਿੰਨੇ ਤਰੀਕੇ ਹਨ। Number one, create a course and sell it। ਜੇਕਰ ਤੁਹਾਨੂੰ ਕਿਸੇ ਵੀ ਟੌਪਿਕ ਦੇ ਬਾਰੇ ਡੀਪ ਨੌਲੇਜ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਟੌਪਿਕ ਨੂੰ ਬਹੁਤ ਵਧੀਆ ਐਕਸਪਲੇਨ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਤੁਸੀਂ ਉਸ ਟੌਪਿਕ ਦੇ ਬਾਰੇ ਇੱਕ ਡਿਟੇਲ ਕੋਰਸ ਬਣਾ ਸਕਦੇ ਹੋ ਅਤੇ ਉਸ ਨੂੰ Udemy, Skillshare ਜਾਂ ਆਪਣੀ ਬਣਾਈ ਹੋਈ ਵੈਬਸਾਈਟ ਤੇ ਵੇਚ ਸਕਦੇ ਹੋ। ਜੇਕਰ ਤੁਸੀਂ ਆਪਣੇ ਕੋਰਸ ਦੁਆਰਾ ਕਿਸੇ ਦੇ ਜ਼ਰੂਰਤ ਨੂੰ ਪੂਰਾ ਕਰਦੇ ਹੋ ਤਾਂ ਤੁਹਾਨੂੰ ਇੰਨੀ ਸਾਰੀ ਆਡੀਅੰਸ ਮਿਲ ਜਾਵੇਗੀ ਜਿਸ ਦੀ ਕੋਈ ਹੱਦ ਨਹੀਂ। ਆਨਲਾਈਨ ਕੋਰਸ ਸੈੱਲ ਕਰਨ ਦਾ ਫਾਇਦਾ ਇਹ ਹੁੰਦਾ ਹੈ ਕਿ ਤੁਸੀਂ ਆਪਣੇ ਕੋਰਸ ਨੂੰ ਆਪਣੇ ਆਸ-ਪਾਸ ਦੇ ਇਲਾਕੇ ਵਿੱਚ ਹੀ ਨਹੀਂ, ਸਗੋਂ ਪੂਰੀ ਦੁਨੀਆ ਵਿੱਚ ਜਾ ਕੇ ਸੈੱਲ ਕਰ ਸਕਦੇ ਹੋ। ਤੁਹਾਨੂੰ ਬਸ ਇੱਕ ਕੋਰਸ ਬਣਾ ਕੇ ਉਸ ਦਾ ਅਮਾਉਂਟ ਸੈੱਟ ਕਰਨਾ ਹੈ ਅਤੇ ਉਸ ਨੂੰ Udemy, Skillshare ਜਾਂ ਆਪਣੀ ਵੈਬਸਾਈਟ ਤੇ ਪਬਲਿਸ਼ ਕਰ ਦੇਣਾ ਹੈ। ਜਿੰਨਾ ਵਧੀਆ ਅਤੇ ਈਜ਼ੀ ਟੂ ਅੰਡਰਸਟੈਂਡ ਤੁਹਾਡਾ ਕੋਰਸ ਹੋਵੇਗਾ, ਓਨਾ ਵਧੀਆ ਤੁਹਾਨੂੰ ਰਿਸਪੌਂਸ ਮਿਲੇਗਾ। Number two, YouTube channel। YouTube passive income create ਕਰਨ ਦਾ ਸਭ ਤੋਂ ਵਧੀਆ ਪਲੇਟਫਾਰਮ ਹੈ। ਪਿਛਲੇ ਕੁਝ ਸਾਲਾਂ ਤੋਂ ਵੀਡੀਓਜ਼ ਦਾ ਕਰੇਜ਼ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਕਿਸੇ ਵੀ ਏਜ ਗਰੁੱਪ ਦੇ ਲੋਕ ਕਿਉਂ ਨਾ ਹੋਣ, ਵੀਡੀਓਜ਼ ਦੇਖਣਾ ਤਾਂ ਹਰ ਕੋਈ ਪਸੰਦ ਕਰਦਾ ਹੈ। ਇਸੇ ਕਰਕੇ ਪਿਛਲੇ ਕੁਝ ਸਾਲਾਂ ਤੋਂ YouTube creators ਵੱਧਦੇ ਜਾ ਰਹੇ ਹਨ। ਤੁਹਾਨੂੰ ਦਿਨ ਵਿੱਚ ਜਦੋਂ ਵੀ ਟਾਈਮ ਮਿਲੇ ਤਾਂ ਤੁਸੀਂ ਉਸ ਟਾਈਮ ਨੂੰ ਯੂਟੀਲਾਈਜ਼ ਕਰਕੇ YouTube video create ਕਰ ਸਕਦੇ ਹੋ। ਜੇਕਰ ਤੁਹਾਡਾ ਚੈਨਲ ਮੋਨੀਟਾਈਜ਼ ਹੋ ਜਾਂਦਾ ਹੈ ਤਾਂ ਤੁਹਾਡੀ ਫੁੱਲ ਟਾਈਮ ਜੌਬ ਦੇ ਨਾਲ-ਨਾਲ YouTube channel ਦੂਸਰਾ ਇਨਕਮ ਸੋਰਸ ਬਣ ਜਾਵੇਗਾ। Number three, affiliate marketing। ਇਸ ਨੂੰ ਸੌਖੇ ਤਰੀਕੇ ਨਾਲ ਦੱਸੀਏ ਕਿ ਜੇਕਰ ਕੋਈ ਵਿਅਕਤੀ ਤੁਹਾਡੇ ਦੁਆਰਾ ਕੋਈ ਚੀਜ਼ ਖਰੀਦਦਾ ਹੈ ਜਿਸ ਦਾ ਤੁਹਾਨੂੰ ਕਮਿਸ਼ਨ ਮਿਲਦਾ ਹੈ, ਉਸੇ ਨੂੰ ਐਫੀਲੀਏਟ ਮਾਰਕੀਟਿੰਗ ਕਿਹਾ ਜਾਂਦਾ ਹੈ। ਜਦੋਂ ਵੀ ਤੁਸੀਂ ਕਿਸੇ ਪ੍ਰੋਡਕਟ ਨੂੰ ਐਫੀਲੀਏਟ ਕਰ ਰਹੇ ਹੋ ਤਾਂ ਯਾਦ ਰਹੇ ਕਿ ਉਹ ਪ੍ਰੋਡਕਟ ਓਨਾ ਹੀ ਵੈਲਿਊਏਬਲ ਹੋਣਾ ਚਾਹੀਦਾ ਹੈ ਜਿੰਨਾ ਕਿ ਤੁਸੀਂ ਵੀਡੀਓ ਵਿੱਚ ਆਪਣੀ ਆਡੀਅੰਸ ਨੂੰ ਕਿਹਾ ਹੈ। ਜੇਕਰ ਤੁਹਾਡਾ ਐਫੀਲੀਏਟ ਪ੍ਰੋਡਕਟ ਲੋਕਾਂ ਨੂੰ ਪਸੰਦ ਆ ਰਿਹਾ ਹੈ ਤਾਂ ਇਸ ਨਾਲ ਤੁਹਾਡੇ ਤੇ ਲੋਕਾਂ ਦਾ ਟਰਸਟ ਵੀ ਵੱਧ ਜਾਏਗਾ ਅਤੇ ਤੁਹਾਡੀ ਅਰਨਿੰਗ ਵੀ ਸਟਾਰਟ ਹੋ ਜਾਏਗੀ। Number four, Use your car as an asset. Investor Punjab web series ਦੇ ਐਪੀਸੋਡਸ ਨੂੰ ਦੇਖ ਕੇ ਇਸ ਗੱਲ ਦਾ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਾਰ ਤੁਹਾਡੇ ਲਈ ਕੋਈ ਐਸੈਟ ਨਹੀਂ, ਬਲਕਿ ਲਾਇਬਿਲਿਟੀ ਹੈ, ਕਿਉਂਕਿ ਇਸ ਨੂੰ ਖਰੀਦਣ ਤੋਂ ਬਾਅਦ ਸਾਡੇ ਖਰਚੇ ਹੋਰ ਜ਼ਿਆਦਾ ਵੱਧ ਜਾਂਦੇ ਨੇ। ਪਰ ਤੁਸੀਂ ਆਪਣੀ ਕਾਰ ਨੂੰ ਇੱਕ ਐਸੈਟ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ। ਅੱਜ ਕੱਲ੍ਹ ਲੋਕ ਪਬਲਿਕ ਟਰਾਂਸਪੋਰਟ ਦੇ ਮੁਕਾਬਲੇ ਕਾਰ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ। ਤੁਸੀਂ ਵੀ ਆਪਣੀ ਕਾਰ ਨੂੰ ਇੱਕ ਕੈਬ ਦੀ ਤਰ੍ਹਾਂ ਯੂਜ਼ ਕਰਕੇ ਦੂਜਿਆਂ ਨੂੰ ਰੈਂਟ ਤੇ ਦੇ ਸਕਦੇ ਹੋ। ਇਸ ਤਰ੍ਹਾਂ ਕਰਨ ਵਿੱਚ ਬਹੁਤ ਸਾਰੇ ਪਲੇਟਫਾਰਮ ਤੁਹਾਡੀ ਮਦਦ ਕਰਨਗੇ, ਜਿਵੇਂ ਊਬਰ, ਐਸ ਰਾਈਡ ਅਤੇ ਬਲਾ ਬਲਾ ਕਾਰ। ਜੇਕਰ ਤੁਸੀਂ ਆਪਣੀ ਕਾਰ ਨੂੰ ਇਹਨਾਂ ਵਿੱਚੋਂ ਕਿਸੇ ਇੱਕ ਪਲੇਟਫਾਰਮ ਤੇ ਰਜਿਸਟਰ ਕਰ ਲੈਂਦੇ ਹੋ, ਤਾਂ ਤੁਸੀਂ ਮਹੀਨੇ ਦਾ ਬਹੁਤ ਵਧੀਆ ਪੈਸਾ ਕਮਾ ਸਕਦੇ ਹੋ। ਨੰਬਰ ਪੰਜ, ਈ ਬੁੱਕ। ਜੇਕਰ ਕਿਸੇ ਸਬਜੈਕਟ ਤੇ ਤੁਹਾਡੀ ਪਕੜ ਬਹੁਤ ਚੰਗੀ ਹੈ ਅਤੇ ਤੁਸੀਂ ਆਪਣੀ ਨੌਲੇਜ ਨੂੰ ਦੂਸਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਇਹ PASSIVE INCOME ਦਾ ਸੋਰਸ ਸਿਰਫ ਤੁਹਾਡੇ ਲਈ ਹੈ। ਤੁਸੀਂ ਇੱਕ ਬੁੱਕ ਲਿਖ ਸਕਦੇ ਹੋ ਅਤੇ ਇਸ ਨੂੰ ਬਾਜ਼ਾਰ ਵਿੱਚ ਜਾਂ ਫਿਰ ਈ ਬੁੱਕ ਦੇ ਤੌਰ ਤੇ ਵੇਚ ਸਕਦੇ ਹੋ। ਜੇਕਰ ਤੁਸੀਂ ਆਪਣੀ ਬੁੱਕ ਨੂੰ ਔਨਲਾਈਨ ਵੇਚਣਾ ਚਾਹੁੰਦੇ ਹੋ, ਫਿਰ ਨਾ ਤਾਂ ਤੁਹਾਨੂੰ ਕਿਸੇ ਪਬਲਿਸ਼ਰ ਦੀ ਲੋੜ ਪਵੇਗੀ ਅਤੇ ਨਾ ਹੀ ਬੁੱਕ ਦੀ ਹਾਰਡ ਕਾਪੀ ਪ੍ਰਿੰਟ ਕਰਨ ਦੀ ਲੋੜ ਹੋਵੇਗੀ। ਤੁਸੀਂ ਆਪਣੀ ਬੁੱਕ ਨੂੰ ਟਾਈਪ ਕਰਾ ਕੇ ਔਨਲਾਈਨ ਪਲੇਟਫਾਰਮ ਤੇ ਵੇਚ ਸਕਦੇ ਹੋ। ਇਸ ਤਰ੍ਹਾਂ ਦੇ ਕਈ ਪਲੇਟਫਾਰਮ ਨੇ ਜਿੱਥੇ ਤੁਸੀਂ ਘਰ ਬੈਠੇ ਹੀ ਬਿਨਾਂ ਜ਼ਿਆਦਾ ਮਿਹਨਤ ਕੀਤੇ ਆਪਣੀ ਬੁੱਕ ਨੂੰ ਪਬਲਿਸ਼ ਕਰ ਸਕਦੇ ਹੋ। ਉਹਨਾਂ ਵਿੱਚੋਂ ਇੱਕ ਐਪ ਹੈ ਇੰਸਟਾਮੋਜੋ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਕੋਈ ਸਪਾਂਸਰਡ ਐਪਸ ਨਹੀਂ ਹਨ। ਜਿੰਨੀ ਜ਼ਿਆਦਾ ਤੁਹਾਡੀ ਬੁੱਕ ਦੀ ਸੇਲ ਹੋਵੇਗੀ, ਓਨੀ ਜ਼ਿਆਦਾ ਤੁਹਾਨੂੰ ਕਮਾਈ ਹੋਵੇਗੀ। ਇਹ ਸਨ ਪੰਜ ਤਰੀਕੇ ਜਿਨ੍ਹਾਂ ਨਾਲ ਤੁਸੀਂ ਘਰ ਬੈਠੇ ਹੀ ਆਪਣੀ ਫੁੱਲ ਟਾਈਮ ਜੌਬ ਦੇ ਨਾਲ-ਨਾਲ ਇੱਕ PASSIVE INCOME ਦਾ ਸੋਰਸ ਜਨਰੇਟ ਕਰ ਸਕਦੇ ਹੋ। ਇਹਨਾਂ ਵਿੱਚੋਂ ਕਿਸੇ ਵੀ ਤਰੀਕੇ ਵਿੱਚ ਤੁਹਾਨੂੰ ਇਨਵੈਸਟਮੈਂਟ ਦੀ ਲੋੜ ਨਹੀਂ, ਸਗੋਂ ਤੁਸੀਂ ਇਹ ਪੰਜੇ ਕੰਮ ਫ੍ਰੀ ਵਿੱਚ ਸਟਾਰਟ ਕਰ ਸਕਦੇ ਹੋ। ਜੇ ਤੁਹਾਨੂੰ ਇਹ ਐਪੀਸੋਡ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਨਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Punjab, ਅੰਮ੍ਰਿਤਸਰ।